ਭਾਰਤੀ ਜਨਤਾ ਪਾਰਟੀ ਦੀ ਸਰਹੰਦ ਵਿਖੇ ਪਾਜਪਾਰ ਦੇ ਜ਼ਿਲ੍ਹਾ ਪ੍ਰਧਾਨ ਜੇਦਾਰ ਸਿੰਘ ਪੱਟੀ ਦੀ ਅਗਵਾਈ ਵਿੱਚ ਇਕੱਤਰਤਾ ਹੋਈ ਹੈ ਇਸ ਦੌਰਾਨ ਵਿਸ਼ੇਸ਼ ਤੌਰ ਤੇ ਫਤੇਗਰ ਸਾਹਿਬ ਦੇ ਸਾਬਕਾ ਮੰਤਰੀ ਤੇ ਇੰਚਾਰਜ ਤਿਸ਼ਨ ਸੂਰਤ ਤੇ ਅਬਜ਼ਰਵਰ ਅਮਨਜੋਤ ਕੋਰ ਰਾਮੂ ਵਾਲਿਆ ਸ਼ਾਮਲ ਹੋਏ ਇਸ ਦੌਰਾਨ ਦੂਜੀ ਵਾਰ ਜੇਦਾਰ ਸਿੰਘ ਪੱਟੀ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ ਜੇਦਾਰ ਸਿੰਘ ਪੱਟੀ ਨੂੰ ਵੱਖ-ਵੱਖ ਆਗੂਆਂ ਵੱਲੋਂ ਸਨਮਾਨਿਤ ਕੀਤਾ ਗਿਆ ਸਾਡੇ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਹੈ ਔਰ ਹਰ 3 ਸਾਲ ਦੇ ਬਾਅਦ ਮੈਂਬਰਸ਼ਿਪ ਹੁੰਦੀ ਹੈ ਦੁਆਰਾ ਐਕਟਿਵ ਮੈਂਬਰ ਬਣਾਏ ਜਾਂਦੇ ਆ ਔਰ ਉਸ ਦੇ ਬਾਅਦ ਬੂਥ ਕਮੇਟੀਆਂ ਤੋਂ ਲੈ ਕੇ 올 ਇੰਡੀਆ ਪ੍ਰੈਜ਼ੀਡੈਂਟ ਤੱਕ ਦੇ ਚੋਣ ਹੁੰਦੇ ਆ ਸ਼ਾਇਦ ਇਹ ਇਦਾਂ ਦੀ ਡੈਮੋਕ੍ਰੇਸੀ ਹੋਰ ਕਿਸੇ ਪਾਰਟੀ ਚ ਹੋਵੇ ਜਿਹੜੇ ਰੈਗੂਲਰ ਆਪਣੇ ਫੀਚਰ ਜਿਹੜੇ ਉਹਨਾਂ ਦੇ ਮੁਤਾਬਕ ਚੱਲਦੀ ਸੋ ਮੈਨੂੰ ਫਤੇਗੜ ਸਾਹਿਬ ਜ਼ਿਲ੍ਹਾ ਦਾ ਇੰਚਾਰਜ ਲਾਇਆ ਗਿਆ ਸੀ ਪਿੱਛੇ ਮੈਂਬਰਸ਼ਿਪ ਸਾਰੀ ਜਿਹੜੀ ਕੈਂਪੇਨ ਚੱਲੀ ਉਹਦੀ ਦੇਖ ਲੈ ਕਿੱਤੀ ਆ ਬਹੁਤ ਵਧੀਆ ਇਥੇ ਮੈਂਬਰਸ਼ਿਪ ਹੋਈ ਆ 바ਗੀ ਚਿਲਿਆਂ ਦੇ ਮੁਕਾਬਲੇ ਚ ਵੀ ਐਕਟਿਵ ਮੈਂਬਰਸ਼ਿਪ ਵੀ ਬਹੁਤ ਅੱਛੀ ਹੋਈ ਆ ਉਹਦੇ ਬਾਅਦ ਜਨਾਬ ਪਰਵ ਬੂਥ ਕਮੇਟੀਆਂ ਤੋਂ ਲੈ ਕੇ ਅਸੀਂ ਸ਼ੁਰੂ ਕੀਤਾ ਸੀ ਤੇ ਸਾਡੇ 50% ਬੂਥ ਜਿਹੜੇ ਇੱਕ ਮੰਡਲ ਚ ਹੋ ਜਾਣ ਤਾਂ ਉਹ ਮੰਡਲ ਕੁਆਲੀਫਾਈ ਹੋ ਜਾਂਦਾ ਮੰਡਲ ਪ੍ਰਧਾਨ ਬਣਦਾ ਸੋ 13 ਮੰਡਲਾ 3 ਹਲਕਿਆਂ ਦੇ ਵਿੱਚ 13 ਮੰਡਲਾਂ ਦੇ ਵਿੱਚੋਂ 9 ਮੰਡਲ ਸਾਡੇ ਕੁਆਲੀਫਾਈ ਹੋਏ ਸੀ ਜਿਨ੍ਹਾਂ ਦੀਆਂ 50% ਤੋਂ ਜ਼ਿਆਦਾ ਬੂਥ ਕਮੇਟੀਆਂ ਬਣ ਗਈਆਂ ਸੀ 9 ਮੰਡਲਾਂ ਦੇ ਅਸੀਂ ਸਰਬਸੰਮਤੀ ਦੇ ਨਾਲ ਮੰਡਲ ਪ੍ਰਧਾਨ ਚੁਣੇ ਅਤੇ ਬਹੁਤ अच्छे ਮਾਹੌਲ 'ਚ ਸਾਰਾ ਚੋਣ ਆਇਆ ਤੇ ਹੁਣ ਜ਼ਿਲ੍ਹਾ ਲੈਵਲ ਤੇ ਅਖੀਰੀ ਪੜਾਅ ਜਿਹੜਾ ਹੈ ਉਹ ਜ਼ਿਲ੍ਹਾ ਪ੍ਰਧਾਨ ਦੀ ਚੋਣ ਦਾ ਸੀ ਜੇਲਾ ਪ੍ਰਧਾਨ ਦੇ ਚੋਣ ਵਾਸਤੇ ਮੇਰੇ ਨਾਲ ਅਬਜ਼ਰਵਰ ਜਿਹੜੇ ਲੱਗੇ ਆ ਭੈਣ ਜੀ ਅਮਰਜੋਤ ਰਾਮੂ ਬਾਲੀਆ ਜੀ ਸਾਡੇ ਪਾਰਟੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਆ ਗਰੁੱਪ ਦੇ ਮੈਂਬਰ ਆ ਤੇ ਇਹਨਾਂ ਦੇ ਹਾਜ਼ਰੀ ਦੇ ਵਿੱਚ ਇਹ ਸਾਰੀ ਜ਼ਿਲ੍ਹਾ ਕਮੇਟੀ ਦੀ ਜਿਹੜੀ ਚੋਣ ਆ ਉਹਦੀ ਪ੍ਰਕਿਰਿਆ ਚੱਲੀ ਆ ਅਸੀਂ ਜਿਸ ਤਰ੍ਹਾਂ ਪਾਰਟੀ ਦੀਆਂ ਹਦਾਇਤਾਂ ਆ ਸਾਰੇ ਜਿਹੜੇ ਵੀ ਮੈਟਰ ਕਰਦੇ ਲੋਕ ਮੰਡਲ ਪ੍ਰਧਾਨਾਂ ਜਿਲ੍ਹਾ ਕਮੇਟੀ ਦੇ ਮੈਂਬਰ ਆ ਪ੍ਰਾਣੀ ਦੇ ਜਿਹੜੇ ਇਲੈਕਸ਼ਨ ਲੜਿਆ ਉਹਨਾਂ ਨੂੰ ਸਾਰਿਆਂ ਨੂੰ ਕਾਲ ਕੀਤਾ ਉਹਨਾਂ ਦੀ ਰਾਏ ਲਈ ਕਿ ਪ੍ਰਧਾਨ ਕਿਹੜਾ ਬੰਨਣਾ ਚਾਹੀਦਾ ਸੋ ਇਸ ਤਰੀਕੇ ਦੇ ਨਾਲ ਕੋਈ 15 ਕ ਨਾਮ ਆਏ ਕਿਸੇ ਨੂੰ ਦੋ ਬੰਦਿਆਂ ਨੇ ਕਿਹਾ ਸਮਰਥਨ ਦਿੱਤਾ ਕਿਸੇ ਨੂੰ ਇੱਕ ਨੇ ਕੀਤਾ ਕਿਸੇ ਨੂੰ ਔਰ ਸਾਰਾ ਮਾਮਲਾ ਸਟੇਟ ਲੈਵਲ ਤੇ ਵੀ ਡਿਸਕਸ ਹੋਇਆ ਔਰ ਬੜੀ ਖੁਸ਼ੀ ਦੀ ਗੱਲ ਆ ਭਈ ਕੱਲ ਨੋਮੀਨੇਸ਼ਨ ਪੜਨੇ ਦਾ ਦਿਨ ਸੀਗਾ ਤੇ ਜਿੰਨੇ ਵੀ ਪ੍ਰਪੋਜ਼ਡ ਕੈਂਡੀਡੇਟ ਸੀ ਲੋਕਾਂ ਕੋਲੋਂ ਪਰਚੋਸੀ ਅਸੀਂ ਕੋਈ ਐਪਲੀਕੇਸ਼ਨਾਂ ਨਹੀਂ ਲਈਆਂ ਕਿਸੇ ਨੇ ਆਪਣੀ ਇੱਛਾ ਨਹੀਂ ਜਾਰ ਕੀਤੀ ਪ੍ਰਪੋਜ਼ਡ ਕੈਂਡੀਡੇਟਸ ਸਾਰਿਆਂ ਨੇ ਇਕੱਠੇ ਹੋ ਕੇ ਸਰਦਾਰ ਜੀਦਾਰ ਸਿੰਘ ਪੱਟੀ ਜੀ ਸਾਬਕਾ ਐਮਐਲਏ ਔਰ ਸਾਬਕਾ ਪ੍ਰਧਾਨ ਵੀ ਜਿਹੜੇ ਅਸਲ ਵਿੱਚ ਮੌਜੂਦਾ ਚੱਲ ਰਿਹਾ ਇਹਨਾਂ ਦੇ ਨਾਮ ਤੇ ਮੋਹਰ ਲਾਈ ਪਈ ਇਹਨਾਂ ਨੂੰ ਹੀ ਦੂਜੀ ਟਰਮ ਇੱਕ ਹੋਰ ਦਿੱਤੀ ਜਾਵੇ ਹੋਰ ਕੋਈ ਨਾਮਿਨੇਸ਼ਨ ਨਹੀਂ ਆਇਆ ਇੱਕੋ ਨਾਮਿਨੇਸ਼ਨ ਆ ਇਸ ਕਰਕੇ ਚੋਣਾਂ ਕਰਾਨ ਦੀ ਕੋਈ ਲੋੜ ਨਹੀਂ ਹੈਗੀ ਜਿਹੜਾ ਅੱਜ ਚੋਣਾਂ ਕਰਨਾ ਸੀ ਕਿਉਂਕਿ ਚੋਣ ਦੇ ਤਰੀਕ ਅੱਜ ਦੀ ਸੀ ਨਾਮਿਨੇਸ਼ਨ ਦੀ ਕਰ ਦਿੱਤੇ ਕੱਲ ਦੀ ਸੀ ਤੇ ਇਸ ਕਰਕੇ ਅਸੀਂ ਦੋਨਾਂ ਨੇ ਸਟੇਟ ਨੂੰ ਵੀ ਦੱਸ ਦਿੱਤਾ ਉਹਨਾਂ ਦੀ ਮਨਜ਼ੂਰੀ ਵੀ ਲੈ ਲਈ ਆ ਇਹਨਾਂ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਅੱਜ ਅਨਾਉਂਸ ਕਰਦੇ ਆ ਇੱਥੇ ਬੈਠ ਕੇ ਔਰ ਅਸੀਂ ਅੱਜ ਇੱਥੇ ਸardar patti sahab ਨੂੰ ਜ਼ਿਲ੍ਹਾ ਪ੍ਰਧਾਨ ਥਾਪਨ ਆਏ ਆ ਇਹ ਇੱਥੋਂ ਦੇ ਜ਼ਿਲ੍ਹੇ ਦੇ ਲੋਕਾਂ ਦਾ ਹੀ VOTING ਕਰਕੇ ਉਹਨਾਂ ਤੋਂ ਪ੍ਰੋਪਰ ਇਹ ਉਹਨਾਂ ਦੀ ਇੱਛਾ ਸੀਗੀ ਸardar patti sahab ਨੂੰ ਸਭ ਤੋਂ ਵੱਧ ਵੋਟਾਂ ਪਈਆਂ ਔਰ ਪੂਰੀ ਡੈਮੋਕ੍ਰੈਟਿਕ ਸਿੱਕੇ ਦੇ ਨਾਲ ਜਿਵੇਂ ਸੁਸਾਬ ਨੇ ਦੱਸਿਆ ਉਹ ਹੋਇਆ ਔਰ ਸਾਡੇ ਉੱਪਰ ਜਿਹੜੀ ਸਾਡੇ ਪ੍ਰਧਾਨ ਜੀ ਆ ਉਹਨਾਂ ਤੇ ਸਾਰੀ ਕਮੇਟੀ ਨੇ ਇਹਨਾਂ ਦੇ ਲਈ ਉਹਨਾਂ ਦਾ ਨਾਮ ਲਿਖ ਕੇ ਭੇਜਿਆ ਸੋ ਇਸ ਤਰ੍ਹਾਂ ਅਸੀਂ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ। ਖੋ ਸ਼ਮਤੋਂ ਵੱਡੀ ਗਲਤ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਡੈਮੋਕਰੈਟਿਕ ਪਾਰਟੀ ਆ ਜਿਹੜੀ ਜ਼ਮੀਨ ਤੋਂ ਜੁੜ ਕੇ ਸਾਰਾ ਸੰਗਠਨ ਜਿਹੜਾpropto ਤਿੱਕੇ ਨਾਲ ਚੱਲਦਾ। ਔਰ ਮੈਂ ਤਾਂ ਬਹੁਤ ਹੀ ਆਪਣੀਆਂ ਦਿਲਦਿਆਂ ਗਹਿਰਾਈਆਂ ਤੋਂ ਆਪਣੇ ਜਿਹੜੇ ਦੇ ਲੋਕਾਂ ਵੱਲੋਂ ਔਰ ਸਾਰੇ ਪਾਰਟੀ ਭਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀ ਰਾਗੂ ਆ ਉਹਨਾਂ ਸਾਰਿਆਂ ਵੱਲੋਂ ਤੇਜ ਦੇ ਮਹਾਨਾਇਕ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਦਾ ਔਰ ਤੇਜ ਦੇ ਸੰਗਠਨ ਦੇ ਸਾਡੇ ਪ੍ਰਧਾਨ ਸਾਹਿਬ ਜੀ ਜੀਪੀ ਨੱਡਾ ਜੀ ਦਾ ਔਰ ਸਾਡੇ ਸੂਬੇ ਦੇ ਪ੍ਰਧਾਨ ਜੀ ਅਸ਼wini ਸ਼ਰਮਾ ਜੀ ਦਾ ਮੈਂ ਤਹਿਲ ਦਿਲ ਤੋਂ ਧੰਨਵਾਦ ਕਰਦਾ ਸੁਵਿਚੇ ਰੋ ਵਿੱਚ ਭਾਰਤੀ ਜਨਤਾ ਪਾਰਟੀ ਦਾ ਔਰ ਇੱਥੇ ਸਾਡੀ ਇਸ ਪ੍ਰਕਿਰਿਆ ਪ੍ਰਕਿਰਿਆ ਨੂੰ ਚਲਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਔਰ ਪਾਰਟੀ ਦੇ ਬਹੁਤ ਹੀ ਬ੍ਰਿਸ਼ਟ ਨੇਤਾ ਸ਼੍ਰੀ ਟੇਕਸ਼ਨ ਸੂਜੀ ਔਰ ਪੈਂਜੀ ਅਮਨਜੋਤ ਕੌਰ ਰਾਮੂ ਵਾਲੀ ਜੀ ਹੁਣੇ ਦੇ ਇੱਥੇ ਡਿਊਟੀ ਲੱਗੀ ਸੀ ਸਾਰਾ ਸਾਰਾ ਪ੍ਰੋਸੈਸ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਨੇ ਆਲੋਕ ਕੀਤਾ ਔਰ ਇਹ ਸਾਰਿਆਂ ਦੀ ਸਲਾਹ ਦੇ ਨਾਲ ਔਰ ਸੰਗਠਨ ਦੇ ਉੱਪਰੋਂ ਸਾਡੀ ਲੀਡਰਸ਼ਿਪ ਦੇ ਅਸ਼ੀਰਵਾਦ ਦੇ ਨਾਲ ਮੈਨੂੰ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ ਮੈਂ ਕੋਟਾਂ ਕੋਟ ਧੰਨਵਾਦ ਕਰਦਾ ਔਰ ਮੈਂ ਇਹ ਗੱਲ ਦਾ ਦੀ ਤਸੱਲੀ ਦਿਵਾਉਣਾ ਕਿ ਅਸੀਂ ਹਰ ਜ਼ਿਲ੍ਹੇ ਦੇ ਕੋਨੇ-ਕੋਨੇ ਘਰ-ਘਰ ਦੇ ਵਿੱਚ ਜਾ ਕੇ ਪਾਰਟੀ ਨੂੰ ਮੌਜੂਦ ਕਰਾਂਗੇ ਔਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿੰਨੇ ਸੀਟਾਂ ਜਿਹੜੀਆਂ ਇਹ ਭਾਰਤੀ ਜਨਤਾ ਪਾਰਟੀ ਜਿਤਾਵਾਗੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ